ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਗਰਮੀਆਂ ਦੇ ਬਹੁਤ ਸੋਹਣੇ ਸੂਟ ਲੈ ਕੇ ਆਏ ਆ। ਆਪਣੇ ਕੋਲੇ ਨਵਾਂ ਮਾਲ ਖੁੱਲ ਚੁੱਕਿਆ ਗਰਮੀਆਂ ਦਾ। ਇਹ ਹੈਗਾ ਮੰਡਾਲ ਦੇ ਵਿੱਚ ਆਊਗਾ ਜੀ ਫੈਬਰਿਕ, ਪ੍ਰਿੰਟਿੰਗ ਪਲੱਸ ਆਰੀ ਵਰਕ ਜੀ। ਜਿਵੇਂ ਗਰਮੀਆਂ ਦੇ ਵਿੱਚ ਕੋਈ ਛੋਟਾ ਮੋਟਾ ਫੰਕਸ਼ਨ ਆ ਜਾਂ ਆਪਾਂ ਕਿਤੇ ਆਉਣ ਜਾਣ ਵੇਅਰ ਕਰਨ ਵਾਸਤੇ। ਦੁਪੱਟਾ ਤੇ ਇਹਦੇ ਨਾਲ ਪਲੇਨ ਬਾਟਮ। ਇਹਦੀ ਆਪਾਂ ਤੁਹਾਨੂੰ ਕਲਰ ਡਿਜ਼ਾਈਨਿੰਗ ਚੈੱਕ ਕਰਾਉਣੇ ਆ। ਆਪਣੀ ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ, ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਉਣੇ ਆ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹਦੇ ਆ ਗਿਆ ਯੈਲੋ ਮਸਟਰਡ ਦੇ ਨਾਲ ਗ੍ਰੇ ਦਾ ਕੰਬੀਨੇਸ਼ਨ ਬਣਿਆ ਹੋਇਆ, ਵਰਕ ਹੈ ਜੀ, ਜ਼ੂਮ ਕਰਕੇ ਦਿਖਾ ਦਿਓ। ਰੋਜ਼ ਰੋਜ਼ ਨਵੀਆਂ ਤੇ ਸੋਹਣੇ ਸੋਹਣੇ ਸੂਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਹੁਤ ਸੋਹਣੇ ਸੂਟ ਦਿਖਾਵਾਂਗੇ ਤੇ ਨਾਲੇ ਆਪਾਂ ਲਾਸਟ ਦੇ ਵਿੱਚ ਤੁਹਾਨੂੰ ਸਾਰੇ ਸੂਟਾਂ ਦੇ ਰੇਟ ਦੱਸਾਂਗੇ ਜੀ। ਆਪਾਂ ਵੈਸੇ ਵੀ ਜਿਹੜੇ ਸੂਟਾਂ ਦੇ ਰੇਟ ਆ ਜੀ, ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਵੇਚਦੇ ਆ। ਲਗਭਗ ਹੋਲਸੇਲ ਰੇਟਾਂ ਤੇ ਆਪਾਂ ਸੇਲ ਕਰਦੇ ਆ ਜੀ ਸੂਟ। ਆਹ ਦੇਖੋ ਜੀ, ਬਲੂ ਤੇ ਗ੍ਰੇ ਦਾ ਕੰਬੀਨੇਸ਼ਨ ਆ। ਇਹਦਾ ਦੁਪੱਟਾ ਫੁੱਲ ਲੈਂਥ ਦੁਪੱਟੇ ਆ ਜੀ ਇਹਨਾਂ ਨਾਲ, ਬਹੁਤ ਸੋਹਣੇ ਦੁਪੱਟੇ, ਫੁੱਲ ਇਹਨਾਂ ਦੀ ਲੰਬਾਈ ਚੌੜਾਈ। ਇਹਦਾ ਚੌਥਾ ਕਲਰ ਆ ਜਾਊਗਾ ਜੀ ਮੈਰੂਨ ਦੇ ਨਾਲ ਗ੍ਰੇ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ, ਪ੍ਰਿੰਟਿੰਗ ਪਲੱਸ ਆਰੀ ਵਰਕ, ਮੰਡਾਲ ਹੈ ਜੀ ਫੈਬਰਿਕ। ਆ ਇਹਦਾ ਆਊਗਾ ਦੁਪੱਟਾ ਜੀ। ਅਗਲੇ ਆਪਾਂ ਤੁਹਾਨੂੰ ਦਿਖਾਉਣੇ ਆ ਬ੍ਰਾਂਡਡ ਸੂਟ, ਬਹੁਤ ਹੀ ਸੋਹਣੇ ਸਾਹਿਬਾਂ ਦੇ। ਸਾਹਿਬਾ ਬਹੁਤ ਹੀ ਵਧੀਆ ਤੇ ਤਕੜਾ ਬ੍ਰਾਂਡ ਹੈ ਜੀ। ਇਹਦਾ ਫੈਬਰਿਕ ਬਹੁਤ ਵਧੀਆ ਤੇ ਕੁਆਲਿਟੀ ਦਾ ਹੁੰਦਾ ਹੈ। ਚੈੱਕ ਕਰੋ ਜੀ, ਫਸਟ ਪੀਸ ਕਾਫੀ ਨਾਲ, ਇਹਦੇ ਨਾਲ ਆਊਗਾ ਮੈਚਿੰਗ ਦੁਪੱਟਾ ਜੀ। ਅਗਲਾ ਆ ਗਿਆ ਬਲੈਕ ਦੇ ਵਿੱਚ, ਇੱਕ ਦਿਖਾ ਦਿਓ ਜ਼ੂਮ ਕਰਕੇ। ਇਹਦੀ ਬਲੈਕ ਤੇ ਆਊਗੀ ਡਿਜ਼ਾਈਨਿੰਗ, ਪੂਰੀ ਵਧੀਆ ਕੰਪਨੀ ਦੇ ਕੁਆਲਿਟੀ ਦੇ। ਆਪਾਂ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਪਾਂ ਫੈਬਰਿਕ ਵਧੀਆ ਕੰਪਨੀ ਦਾ, ਕੁਆਲਿਟੀ ਦਾ ਵੇਚੀਏ ਜੀ। ਜੈਨੂਅਨ ਜਿਹੇ ਪ੍ਰਾਈਸ ਤੇ ਆਪਾਂ ਫੈਬਰਿਕ ਵੇਚਦੇ ਤੇ ਕੁਆਲਿਟੀ ਦਾ ਫੈਬਰਿਕ ਸੇਲ ਕਰਦੇ ਆ ਜੀ। ਅਗਲੀ ਡਿਜ਼ਾਈਨਿੰਗ ਆ ਗਈ ਜੀ, ਵਰਕ ਪਲੱਸ ਪ੍ਰਿੰਟ।
ਚੈੱਕ ਕਰੋ ਜੀ। ਆ ਗਲੇ ਤੇ ਵਰਕ ਆਊਗਾ, ਥ੍ਰੈਡ ਵਰਕ, ਤੇ ਨੀਚੇ ਬਾਰਡਰ ਬਣਿਆ ਹੋਇਆ ਜੀ ਪ੍ਰਿੰਟਿੰਗ ਨਾਲ। ਇਹਦੇ ਨਾਲ ਹੈਗਾ ਮਸਲੀਨ ਦਾ ਦੁਪੱਟਾ, 2.5-2.5 ਮੀਟਰ ਦੇ ਦੁਪੱਟੇ ਆ, ਫੁੱਲ ਲੰਬਾਈ ਚੌੜਾਈ। ਚੈੱਕ ਕਰੋ ਜੀ, ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਸੋਬਰ ਜਿਹੇ ਤੇ ਸਰਦਾਰੀ ਜਿਹੇ ਰੰਗ ਹੈ ਜੀ, ਗਰਮੀਆਂ ਦੇ ਵਿੱਚ ਵੇਅਰ ਕਰਨ ਦੇ ਲਈ। ਇਹ ਆਊ ਗਲਾ ਵਰਕ, ਪਲੇਨ ਬਾਟਮ ਤੇ ਨਾਲ ਇਹਦਾ ਦੁਪੱਟਾ। ਬਹੁਤ ਸੋਹਣੇ ਲਾਈਟ ਤੇ ਡਾਰਕ ਜਿਹਦਾ ਕੰਬੀਨੇਸ਼ਨ ਬਣਿਆ ਹੋਇਆ, ਸਪੈਸ਼ਲ ਗਰਮੀਆਂ ਦੇ ਵਿੱਚ ਵੇਅਰ ਕਰਨ ਲਈ। ਆ ਦੇਖੋ, ਆਹ ਸਾਰੇ ਵਿੱਚ ਹੈਗਾ ਥ੍ਰੈਡ ਦਾ ਵਰਕ ਕੀਤਾ ਹੋਇਆ ਆ, ਸਪੈਸ਼ਲ ਗਲੇ ਤੇ ਵਰਕ, ਬਾਟਮ ਤੇ ਦੁਪੱਟੇ ਦੀ ਮੈਚਿੰਗ ਦੇਖੋ ਕਿੰਨੀ ਸੋਹਣੀ ਹੈ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਚੈੱਕ ਕਰੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ, ਡਿਜ਼ਾਈਨਿੰਗ। ਤੁਹਾਨੂੰ ਸੂਟ ਡਿਜ਼ਾਈਨ ਆਪਾਂ ਤੁਹਾਨੂੰ ਅਗਲਾ ਚੈੱਕ ਕਰਾਉਣੇ ਆ। ਚਲਦੀ ਚਲਦੀ ਵੀਡੀਓ ਨੂੰ ਦੇਖੀ ਜਾਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਲਾਸਟ ਤੱਕ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ, ਜਿਹੜੇ ਆਪਣੇ ਕੋਲੇ ਨਵੇਂ ਸੂਟ ਪਹੁੰਚੇ ਆ ਗਰਮੀਆਂ ਲਈ। ਇਹਦੇ ਨਾਲ ਆਊਗਾ ਆਹ ਵਾਲਾ ਦੁਪੱਟਾ ਜੀ। ਅਗਲਾ ਤੁਹਾਨੂੰ ਦਿਖਾਉਣੇ ਆਪਾਂ printing work, thread work special ਗਰਮੀਆਂ ਵਾਸਤੇ। ਆਹ ਦੇਖੋ, ਬਹੁਤ ਸੋਹਣਾ ਇਹਦਾ ਥ੍ਰੈਡ ਵਰਕ ਹੋਇਆ ਗਲੇ ਤੇ। ਇਹਦੀ ਪਲੇਨ ਬਾਟਮ ਆਊਗੀ ਇਹਦੇ ਨਾਲ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਜੀ। ਸਾਇਬਾ ਦੇ ਹੈ ਜੀ ਇਹ ਬ੍ਰਾਂਡਡ ਪੀਸ, ਪਿਓਰ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ। ਦੁਪੱਟੇ ਦੀ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਹੈ, ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਬਣਿਆ। ਅਗਲਾ ਇਹਦਾ ਕਲਰ ਆਊਗਾ ਜੀ ਮੈਂਗੋ ਦਾ ਕਲਰ, ਲਾਈਟ ਯੈਲੋ ਦਾ ਕਲਰ, ਬਹੁਤ ਹੀ ਸੋਹਣਾ ਇਹਦਾ ਵੀ ਕਲਰ ਕੰਬੀਨੇਸ਼ਨ ਬਣਿਆ ਹੋਇਆ ਜੀ। ਆ ਲਓ ਜੀ, ਧੰਨਵਾਦ।